ਸਭ ਤੋਂ ਪਹਿਲੀ ਗੱਲ ਜਿਹੜੀ ਪ੍ਰਚਾਰਕ ਰੂਪ ਦੇ ਵਿੱਚ ਸਾਡੀਆਂ ਪੀੜ੍ਹੀਆਂ ਦੇ ਵਿੱਚ ਅੱਗੇ ਤੋਂ ਅੱਗੇ ਜਾਣੀ ਚਾਹੀਦੀ ਆ, ਉਹ ਇਹ ਆ ਕਿ ਇਹ ਮੁਲਕ ਸਾਡਾ ਨਹੀਂ ਸੀ। ਜੇ ਸਾਡਾ ਹੁੰਦਾ ਤਾਂ ਸ਼ਾਇਦ ਸਾਡੇ ਨਾਲ ਇਵੇਂ ਨਾ ਵਾਪਰਦਾ। ਇਹ ਦੋ ਅਲੱਗ-ਅਲੱਗ ਮੁਲਕ ਆ, ਇੱਕ ਮੁਲਕ ਦਾ ਦੂਸਰੇ ਮੁਲਕ ਤੇ ਹਮਲਾ ਸੀ, ਇੱਕ ਤਖਤ ਦਾ ਦੂਸਰੇ ਤਖਤ ਦੇ ਉੱਤੇ ਹਮਲਾ। ਸੋ ਅੱਜ ਵੀ ਜੇ ਅਸੀਂ ਆਪਣੇ ਆਪ ਨੂੰ ਭਾਰਤੀ ਤੇ ਹਿੰਦੁਸਤਾਨੀ ਅਖਵਾਉਣ ਦੇ ਵਿੱਚ ਮਾਣ ਮਹਿਸੂਸ ਕਰਦੇ ਹਾਂ, ਜੇ ਸਾਡੇ ਸਿੱਖਾਂ ਦੀਆਂ ਛਾਤੀਆਂ ਅੱਜ ਵੀ ਚੌੜੀਆਂ ਹੁੰਦੀਆਂ ਨੇ ਆਪਣੇ ਆਪ ਨੂੰ ਹਿੰਦੁਸਤਾਨੀ ਕਹਿ ਕੇ, ਤੇ ਇਹ ਸਾਡੇ ਵਾਸਤੇ ਬੜੀ ਸ਼ਰਮ ਵਾਲੀ ਗੱਲ। ਸਾਨੂੰ ਆਪਣੇ ਆਪ ਦੇ ਵਿੱਚ ਸਿੱਖ ਹੋਣ ਤੇ ਮਾਣ ਹੋਣਾ ਚਾਹੀਦਾ। ਅਸੀਂ ਆਪਣੇ ਆਪ ਨੂੰ ਸਿੱਖ ਅਖਵਾਉਣਾ ਹੈ, ਅਸੀਂ ਆਪਣੇ ਆਪ ਨੂੰ ਉਹ ਹਿੰਦੁਸਤਾਨੀ ਨਹੀਂ ਅਖਵਾਉਣਾ ਜਿਨ੍ਹਾਂ ਦੀਆਂ ਫੌਜਾਂ ਨੇ ਸਾਡੇ ਤਖਤਾਂ ਦੇ ਉੱਤੇ ਹਮਲਾ ਕੀਤਾ ਹੋਵੇ। ਸੋ ਪਹਿਲਾ ਸਭ ਤੋਂ ਜਿਹੜਾ ਸੰਦੇਸ਼ ਇਸ ਘੱਲੂਘਾਰੇ ਦੇ ਸੰਦਰਭ ਦੇ ਵਿੱਚ ਮੈਂ ਦੇਣਾ ਚਾਹੁੰਦਾ, ਸਿਰਫ ਉਹ ਇਹੀ ਆ, ਬੇਨਤੀ ਕਰਨੀ ਚਾਹੁੰਦਾ ਉਹ ਇਹੀ ਆ, ਸੰਦੇਸ਼ ਨਹੀਂ ਬੇਨਤੀ ਆ, ਉਹ ਇਹੀ ਆ ਕਿ ਸਾਡੀ ਸੰਗਤ ਇਸ ਗੱਲ ਨੂੰ ਸਮਝੇ ਕਿ ਇਹ ਮੁਲਕ ਸਾਡਾ ਨਹੀਂਗਾ, ਸਾਡਾ ਮੁਲਕ ਦੇਸ਼ ਪੰਜਾਬ ਆ ਔਰ ਇਸ ਪੰਜਾਬ ਦੀ ਧਰਤੀ ਦੇ ਉੱਤੇ ਖਾਲਸੇ ਦਾ ਰਾਜ ਸੀ, ਅੱਜ ਅਦਿੱਖ ਰੂਪ ਦੇ ਵਿੱਚ ਹੈ ਤੇ ਕੱਲ੍ਹ ਨੂੰ ਅਸੀਂ